ਉਹਨਾਂ ਨੇ ਕਿਹਾ ਕਿ ਬੰਦੇ ਛੱਡ ਦਿਓ, ਬੰਦਾ ਕੋਈ ਗੱਲ ਨਹੀਂ, ਦੁਬਾਰਾ ਕਰੂਗਾ ਤੇ ਆਪਾਂ ਜ਼ਿੰਮੇਵਾਰ ਹੈ। ਇਹ ਭਾਈ ਸਾਹਿਬ ਨੇ ਕਿਹਾ।
ਨਹੀਂ ਤੁਹਾਡਾ ਵਾ
ਗਰੰਟੀ, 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 ਹੁਣ ਪੁਲਿਸ ਵੀ ਦੇਗੀ ਚੋਰਾਂ ਦੀ ਗਰੰਟੀ। ਅਸੀਂ ਨਹੀਂ ਕਹਿ ਰਹੇ, ਖੁਦ ਲੋਕ ਕਹਿ ਰਹੇ ਨੇ, ਉਹ ਵੀ ਪੁਲਿਸ ਦੇ ਸਾਹਮਣੇ। ਇਹ ਤਸਵੀਰਾਂ ਨੇ ਜਲੰਧਰ ਦੀਆਂ।
ਉਹਨਾਂ ਨੇ ਕਿਹਾ ਕਿ ਬੰਦੇ ਛੱਡ ਦਿਓ, ਬੰਦਾ ਕੋਈ ਗੱਲ ਨਹੀਂ, ਦੁਬਾਰਾ ਕਰੂਗਾ ਤੇ ਆਪਾਂ ਜ਼ਿੰਮੇਵਾਰ ਹੈ। ਇਹ ਭਾਈ ਸਾਹਿਬ ਨੇ ਕਿਹਾ।
ਨਹੀਂ ਤੁਹਾਡਾ ਵਾ
ਉਹਨਾਂ ਨੇ ਕਿਹਾ ਕਿ ਬੰਦੇ ਛੱਡ ਦਿਓ, ਬੰਦਾ ਕੋਈ ਗੱਲ ਨਹੀਂ, ਦੁਬਾਰਾ ਕਰੂਗਾ ਤੇ ਆਪਾਂ ਜ਼ਿੰਮੇਵਾਰ ਹੈ। ਇਹ ਭਾਈ ਸਾਹਿਬ ਨੇ ਕਿਹਾ।
ਨਹੀਂ ਤੁਹਾਡਾ ਵਾ
ਉਹਨਾਂ ਨੇ ਕਿਹਾ ਕਿ ਬੰਦੇ ਛੱਡ ਦਿਓ, ਬੰਦਾ ਕੋਈ ਗੱਲ ਨਹੀਂ, ਦੁਬਾਰਾ ਕਰੂਗਾ ਤੇ ਆਪਾਂ ਜ਼ਿੰਮੇਵਾਰ ਹੈ। ਇਹ ਭਾਈ ਸਾਹਿਬ ਨੇ ਕਿਹਾ।
ਨਹੀਂ ਤੁਹਾਡਾ ਵਾ
ਓਏ ਹੋਏ, ਓਏ ਹੋਏ, ਓਏ ਹੋਏ, ਕੀ ਵਾਕਈ ਪੁਲਿਸ ਵਾਲਾ ਦੇ ਰਿਹਾ ਸੀ ਚੋਰ ਦੀ ਗਰੰਟੀ? ਅਸੀਂ ਨਹੀਂ ਕਹਿ ਰਹੇ, ਦੁਕਾਨਦਾਰ ਕਹਿ ਰਹੇ ਨੇ। ਇਹ ਤਸਵੀਰਾਂ ਨੇ ਜਲੰਧਰ ਦੇ ਥਾਣਾ ਬਸਤੀ ਬਾਵਾ ਖੇਲ ਤੋਂ ਕੁਝ ਦੂਰੀ ਦੀਆਂ। ਕੁਝ ਮੀਟਰ ਦੂਰੀ ਦੇ ਉੱਤੇ ਦੁਕਾਨਾਂ ਤੇ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਲੋਕੀ ਅੱਕ ਗਏ ਤੇ ਮਾਰਕੀਟ ਦੇ ਪ੍ਰਧਾਨ ਪ੍ਰਦੀਪ ਖੁੱਲਰ ਨੇ ਫੈਸਲਾ ਲਿੱਤਾ ਕਿ ਠੀਕਰੀ ਪਹਿਰਾ ਲਾਇਆ ਜਾਏਗਾ। ਬਸ ਫੇਰ ਕੀ ਸੀ, ਲੋਕਾਂ ਨੇ ਠੀਕਰੀ ਪਹਿਰਾ ਲਾਤਾ ਤੇ ਰਾਤ ਨੂੰ ਇੱਕ ਸ਼ੱਕੀ ਫੜਿਆ ਗਿਆ, ਜਿਸ ਨੂੰ ਦੁਕਾਨਦਾਰ ਚੋਰ ਹੀ ਕਹਿ ਰਹੇ ਸੀ, ਤੇ ਉਹਨਾਂ ਨੇ ਪੁਲਿਸ ਬੁਲਾ ਲਈ। ਸੋ ਪੁਲਿਸ ਮੌਕੇ ਤੇ ਆਈ ਤੇ ਅੱਗੋਂ ਜਦੋਂ ਪੁਲਿਸ ਉਸ ਨੂੰ ਹਿਰਾਸਤ 'ਚ ਲੈ ਰਹੀ ਸੀ ਤੇ ਮਾਰਕੀਟ ਦੇ ਪ੍ਰਧਾਨ ਨੇ ਕਹਿਤਾ ਕਿ ਭਾਈ, ਆਹ ਪੁਲਿਸ ਵਾਲਾ ਤਾਂ ਸਾਨੂੰ ਕਹਿ ਰਿਹਾ ਕਿ ਇਸ ਨੂੰ ਛੱਡ ਦਿਓ, ਜੇ ਅੱਗੋਂ ਕਰੂਗਾ ਤੇ ਮੇਰੀ ਜ਼ਿੰਮੇਵਾਰੀ ਹੈ। ਹੈਰਾਨੀ ਦੀ ਗੱਲ ਹੈ, ਕੋਈ ਪੁਲਿਸ ਵਾਲਾ ਜ਼ਿੰਮੇਵਾਰੀ ਕਿਵੇਂ ਚੱਕ ਸਕਦਾ? ਹੁਣ ਇਹ ਪ੍ਰਧਾਨ ਸਾਹਿਬ ਸੱਚ ਬੋਲ ਰਹੇ ਸੀ ਕਿ ਝੂਠ ਹੈ ਤਾਂ ਪਤਾ ਨਹੀਂ, ਪਰ ਪੁਲਿਸ ਵਾਲੇ ਨੇ ਨਾਲ ਹੀ ਕਹਿਤਾ ਕਿ ਮੈਂ ਤਾਂ ਜੀ ਹਾਂ ਕੁਝ ਨਹੀਂ ਕਿਹਾ, ਪਰ ਦੁਕਾਨਦਾਰ ਆਪਣੇ ਸਟੈਂਡ ਤੇ ਕਾਇਮ ਸੀ। ਪ੍ਰਧਾਨ ਨੇ ਕਿਹਾ, ਨਹੀਂ, ਇਸ ਨੇ ਮੈਨੂੰ ਇਹੀ ਗੱਲ ਕਹੀ ਹੈ। ਹੁਣ ਹੈਰਾਨੀ ਦੀ ਗੱਲ ਹੈ, ਜੇਕਰ ਇਹ ਗੱਲ ਸਹੀ ਹੈ ਤੇ ਪੁਲਿਸ ਵਾਲੇ ਚੋਰਾਂ ਦੀ ਗਰੰਟੀ ਕਦੋਂ ਤੋਂ ਲੈਣ ਲੱਗ ਪਏ? ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। DAINIKMAIL PUNJABI TV ਦੇ ਲਈ ਜਲੰਧਰ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਸੋਨਾ ਨਹੀਂ, ਪਿਛਲੇ ਤਿੰਨ ਦਿਨ ਤੋਂ ਲਗਾਤਾਰ ਟਰੈਪ ਲੱਗਾ, ਇਹ ਬੰਦਾ ਫੜਿਆ। ਇਹਦੇ ਕੋਲ ਹਥੌੜੀ, ਛੈਣੀ, ਪਲਾਸ, ਹੋਰ ਸਮਾਨ ਜਿਹੜਾ ਬਰਾਮਦ ਹੋਇਆ। ਬਾਕੀ ਤੁਸੀਂ
ਨਹੀਂ, ਜਿਹੜੀਆਂ ਹਥੌੜੀਆਂ ਜਿਹੜੀਆਂ ਉਹ ਆ ਛ- ਛੈਣੀ ਫੜੀ, ਉਹ ਕੀ ਕਾਹਦੇ ਲਈ ਹੈ ਜੀ?
ਇਹਦੇ ਥ- ਤੋਂ ਤਾਲੇ ਤੋੜਦਾ ਹੈ। ਮ- ਇਹ ਇੱਕ ਤਾਂ ਮੰਨ ਗਿਆ ਵੀ ਗੁਰੂ ਰਵਿਦਾਸ ਬਾਰੇ ਦੀ ਜਯੰਤੀ ਦੇ ਉੱਤੇ ਜਿਹੜੇ ਬੋਰਡ ਆ ਮੈਂ ਲਾਏ ਆ, ਸਾਡੇ ਕੋਲ ਦੀ ਰਿਕਾਰਡਿੰਗ ਹੈ।
ਅੱਛਾ ਜੀ।
ਇਹ ਮੰਨ ਗਿਆ ਵੀ ਜਿਹੜੇ ਗੁਰੂ ਸਾਹਿਬ ਦੇ ਬੋਰਡ ਲਾਏ ਮੈਂ ਲਾਏ।
ਨਹੀਂ, ਜਿਹੜੇ ਬੋਰਡ ਆ ਜੀ ਤੁਸੀਂ ਲਾਏ ਆ? ਬੋਰਡ ਆ ਤੁਸੀਂ ਲਾਏ ਆ?
ਨਹੀਂ, ਮੈਂ
ਆ ਇੱਕ ਮਿੰਟ ਦਿਖਾਈਓ, ਇੱਕ ਮਿੰਟ ਦਿਖਾਈਓ ਫੜ ਕੇ। ਆ ਦੇਖ ਸਕਦੇ ਜੀ, ਇੱਕ ਹੱਥ 'ਚ ਹਥੌੜੀ ਆ, ਹਥੌੜੀ ਵਾਲੇ ਦੇਖ ਸਕਦੇ ਜੀ, ਹਥੌੜੀ ਵੀ ਰੱਖੀ ਪਈ ਆ, ਪਲਾਸ ਵੀ ਰੱਖਿਆ, ਨਾਲ ਛੈਣੀ ਵੀ ਰੱਖੀ ਪਈ ਹੈ। ਲੋਕਾਂ ਦੇ ਤਾਲੇ ਤੋੜਨ ਨੂੰ, ਲੁੱਟਾਂ ਖੋਹਾਂ ਕਰਨ ਨੂੰ ਜਿਹੜਾ ਸਮਾਨ ਆ ਰੱਖਿਆ ਗਿਆ। ਦੇਖ ਸਕਦੇ ਹੋ ਕਿ ਤੁਹਾਡੇ ਵੀ ਜੇ ਘਰਾਂ ਦੇ ਵਿੱਚ ਲੁੱਟਾਂ ਖੋਹਾਂ ਹੋਈਆਂ ਤਾਂ ਤੁਸੀਂ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ
ਇਹ ਭਾਜੀ ਕਿੱਥੇ ਜਾ ਰਹੇ ਸੀਗੇ?
ਸੋ ਮੌਕੇ ਦੀਆਂ ਵੱਡੀਆਂ ਤਸਵੀਰਾਂ।
ਭਾਈ ਦੇ ਬਿਆਨ। ਹਾਂਜੀ, ਦੱਸੋ। ਛੱਡ ਦਿਓ, ਕੋਈ ਗੱਲ ਨਹੀਂ, ਬਾਅਦ ਇੱਥੇ ਆ ਕੇ ਲੰਮੇ ਪੈ
ਤੇ ਤੁਸੀਂ ਕਹਿ ਰਹੇ ਜੀ ਵਾਕਫ ਤੁਹਾਡਾ ਸਰ?
ਮੇਰਾ ਬਿਲਕੁਲ।
ਨਹੀਂ, ਫਿਰ ਤੁਸੀਂ ਗੱਲ ਕਿ ਛੱਡ ਦਿਓ।
ਘਰ ਹੈ ਜੀ ਤੁਹਾਡਾ?
ਫਿਰ ਤੁਸੀਂ ਕਿੱਦਾਂ ਕਿ ਛੱਡ ਦਿਓ ਜੀ? ਨਹੀਂ ਤੁਸੀਂ ਨਹੀਂ ਤੁਸੀਂ ਲਟੇਰੇ ਨਹੀਂ ਲਟੇਰੇ ਫੜ ਨਹੀਂ ਲਟੇਰੇ ਪੁਲਿਸ ਫੜਨ ਨੂੰ ਨਹੀਂ ਛੱਡਣ ਨੂੰ ਜੀ। ਤੁਹਾਡੀ ਤੁਹਾਡੀ ਸਾਂਝ ਗਾਠ ਹੈ ਜੀ ਇਹਦੇ ਨਾਲ?
ਤੁਸੀਂ ਇੱਥੇ ਇਹ ਹਥੌੜੀ ਲੈ ਕੇ ਕੀ ਕਰ ਰਹੇ ਸੀਗੇ?
ਤੁਹਾਡੀ ਹਿੱਸੇਦਾਰੀ ਹੈ ਜੀ ਇਹਦੇ ਨਾਲ?
ਨਾ ਜੀ, ਕੋਈ ਨਹੀਂ ਸਾਡੀ ਹਿੱਸੇ।
ਨਹੀਂ, ਤੁਹਾਡੀ ਹਿੱਸੇਦਾਰੀ ਹੈ, ਦੜਾ ਦਿਓ ਉਹਨੂੰ।
ਇੱਥੇ ਕੀ ਕਰ ਰਹੇ ਸੀਗੇ ਤੁਸੀਂ?
ਪਰ ਉਦਾਂ ਦੇ ਬੰਦੇ ਪੁਲਿਸ ਕੋ ਫੜੇ ਨਹੀਂ ਆ ਰਹੇ। ਇੰਨੇ ਲੁੱਟਾਂ ਖੋਹਾਂ ਸ਼ਹਿਰ 'ਚ ਹੋ ਰਹੀਆਂ, ਇੰਨੀਆਂ ਵਾਰਦਾਤਾਂ ਹੋ ਰਹੀਆਂ, ਇੰਨੇ ਲੋਕ ਲੁੱਟਾਂ ਖੋਹਾਂ ਕਰ ਰਹੇ, ਤੁਹਾਡੇ ਕੋਲ ਬੰਦੇ ਤਾਂ ਫੜੇ ਨਹੀਂ ਆ ਰਹੇ। ਇੱਕ ਮਿੰਟ, ਸਵਾਲ ਦਾ ਜਵਾਬ ਤਾਂ ਦੇ ਦਿਓ।
ਉਹ ਥਾਣੇ ਆ।
ਨਹੀਂ, ਤੁਸੀਂ ਤੁਸੀਂ ਕਹਿੰਦੇ ਬੰਦੇ ਛੱਡ ਦਿਓ ਜੀ।
ਕਿੰਨੇ ਕਿਹਾ ਸੀ?
ਇਹ ਪਲਾ ਪਲਾ ਪਲਾ, ਇੱਕ ਮਿੰਟ, ਗੱਲ ਤਾਂ ਸੁਣ ਲਓ।
ਉਹ ਕਿਸੇ ਨੇ ਨਹੀਂ ਕਿਹਾ। ਪ੍ਰਧਾਨ ਨੂੰ ਆ
ਮੈਂ ਕਿਹਾ, ਮੈਨੂੰ ਉਹਨਾਂ ਨੇ ਕਿਹਾ ਕਿ ਬੰਦੇ ਛੱਡ ਦਿਓ, ਬੰਦਾ ਕੋਈ ਗੱਲ ਨਹੀਂ, ਦੁਬਾਰਾ ਕਰੂਗਾ ਤੇ ਆਪਾਂ ਜ਼ਿੰਮੇਵਾਰ ਆ। ਇਹ ਭਾਈ ਸਾਹਿਬ ਨੇ ਕਿਹਾ।
ਨਹੀਂ, ਤੁਹਾਡਾ ਵਾਕਫ ਹੈ ਜੀ ਇਹ?
ਨਾ ਜੀ, ਹੱਡ ਮੈਂ ਤੇ ਪਹਿਲੇ ਦਿਨ ਇੱਥੇ ਆਇਆ।
ਨਹੀਂ, ਤਾਂ ਹੀ ਤਾਂ ਹੀ ਤੇ ਕਹਿ ਰਹੇ ਹੋ।
ਚੱਲ ਯਾਰ।
ਵੀ ਤੁਸੀਂ ਕਿੱਦਾਂ ਕਿਹਾ ਤਾਂ ਬੰਦਾ ਛੱਡ ਦਿਓ?
ਆਈ ਲੈ ਚੱਲੇ ਥਾਣੇ, ਆਜੋ ਕਰ।
ਉਹ ਤਾਂ ਤੁਸੀਂ ਹੁਣ ਲੈ ਕੇ ਚੱਲੇ ਹੋ ਨਾ।
ਸੋ ਦੇਖ ਸਕਦੇ ਹੋ ਕਿ ਪਹਿਲਾਂ ਪੁਲਿਸ ਨੇ ਕਹਿ ਤਾ ਬੰਦਾ ਛੱਡ ਦਿਓ, ਹੁਣ ਪੁਲਿਸ ਲੈ ਕੇ ਜਾ ਰਹੀ ਹੈ। ਪਰ ਕਿੰਨੇ ਮਾੜੇ ਹਾਲਾਤ ਹੈ ਜੀ ਪੁਲਿਸ ਦੇ, ਦੇਖੋ ਥੋੜੀਆਂ।
ਆਪਾਂ ਹੁਣ ਆਪਣੇ ਘਰਾਂ ਘਰਾਂ ਨੂੰ ਚੱਲੇ ਆ। ਪਿਛਲੇ ਅੱਧੇ ਘੰਟੇ ਤੋਂ ਕੀਤਾ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਨੇ ਉਸੇ ਵੇਲੇ ਭੇਜਿਆ ਸ਼ੇਖੂ ਸਾਹਿਬ ਨੇ ਬੰਦਾ। ਧੰਨਵਾਦ ਕਰਦੇ ਐਸਐਚਓ ਸਾਹਿਬ ਦਾ। ਬਾਕੀ ਇਹ ਮੁਲਾਜ਼ਮ ਕਹਿ ਰਿਹਾ ਸੀ ਬਾਰ-ਬਾਰ ਵੀ ਤੁਸੀਂ ਇਹਨੂੰ ਛੱਡ ਦਿਓ, ਕੋਈ ਗੱਲ ਨਹੀਂ, ਬਾਅਦ ਚ ਕੋਈ ਗੱਲ ਹੋ ਗਈ ਤੇ ਫੜ ਲਾਂਗੇ ਦੁਬਾਰਾ, ਅਸੀਂ ਇੱਥੇ ਰਹਿਣਾ।
ਨਹੀਂ, ਇੰਨੀਆਂ ਵਾਰਦਾਤਾਂ ਹੋ ਗਈਆਂ, ਚੋਰੀਆਂ ਲੁੱਟਾਂ ਹੋ ਗਈਆਂ, ਫਿਰ ਵੀ ਪੁਲਿਸ ਕਹਿ ਰਹੀ ਬੰਦਾ ਛੱਡ ਦਿਓ।
ਇਹ ਤੇ ਇਹਨਾਂ ਨੂੰ ਹੁਣ ਪਤਾ ਹੋਊਗਾ, ਅਸੀਂ ਤੇ ਵੀ ਇਹ ਬੰਦਾ ਫੜਾ ਕੇ ਫੜ ਕੇ ਦੇਤਾ।
ਇਹਨਾਂ ਨੇ ਮੇਰੇ ਹਿਸਾਬ ਨਾਲ ਵੀ ਪਤਾ ਨਹੀਂ ਇੱਕ ਜਗ੍ਹਾ ਛੱਡ ਦੇਣਾ।
ਹੂੰ ਨਹੀਂ, ਤੁਹਾਡੇ ਵੱਲੋਂ ਕੋਈ ਰਿਟਰਨ ਕੰਪਲੇਂਟ ਤੁਹਾਡੇ ਵੱਲੋਂ ਕੋਈ ਰਿਟਰਨ ਕੰਪਲੇਂਟ ਦਿੱਤੀ ਹੋਊਗੀ?
ਉਹ ਬੰਦਾ ਕਹਿ
ਰਿਟਰਨ ਲਿਖਾਂਗੇ ਭਾਜੀ, ਮਾਰਕੀਟ ਹੈ ਸਾਡੀ, ਮਾਰਕੀਟ ਤੇ ਇੰਨੀਆਂ ਚੋਰੀਆਂ ਹੋਈਆਂ ਭਾਜੀ। ਇਦਾਂ ਇਹ ਛੱਡਦੇ ਨੇ, ਰੱਖ ਲੈਣੇ, ਇਹਨਾਂ ਦੀ ਮਰਜ਼ੀ ਹੈ। ਅਸੀਂ ਬੰਦੇ ਦੀ ਵੀਡੀਓ ਬਣਾ ਲਈ ਹੈ, ਠੀਕ ਹੈ। ਆਪਾਂ ਕੈਮਰੇ 'ਚ ਬੈਠੇ ਆ, ਬੰਦੇ ਨੂੰ ਅਸੀਂ ਕੋਈ ਐਦਾਂ ਵੀ ਨਹੀਂ ਕੀਤਾ, ਠੀਕ ਹੈ ਨਾ। ਬਾਕੀ ਪੁਲਿਸ ਦਾ ਕੰਮ ਹੈ, ਪੁਲਿਸ ਨੇ ਕੀ ਕਰਨਾ, ਪੁਲਿਸ ਜੇ ਉਹਨੂੰ ਛੱਡ ਦੇਗੀ ਤੇ ਉੱਪਰ ਅਫਸਰ ਬੈਠੇ ਆ। ਮੈਨੂੰ ਤਾਂ ਸ਼ੇਖੋ ਸਾਹਿਬ ਤੇ ਯਕੀਨ ਹੈ ਵੀ ਇਨਸਾਫ ਕਰਨਗੇ, ਵਧੀਆ ਅਫਸਰ।
ਤੇ ਇਹ ਕਿੰਨੀ ਕੁ ਦੇਰ ਪਹਿਲਾਂ ਬੰਦਾ ਫੜਿਆ?
ਬੰਦਾ ਅਸੀਂ ਅੱਧਾ ਘੰਟਾ ਪਹਿਲੇ ਫੜਿਆ।
ਪਰ ਅੱਧੇ ਘੰਟੇ ਪਹਿਲਾਂ ਤਾਂ ਇੱਥੇ ਘੁੰਮ ਰਿਹਾ ਸੀਗਾ।
ਅੱਧੇ ਘੁੰਮ ਨਹੀਂ ਰਿਹਾ ਸੀ, ਇਹ ਪਹਿਲੇ ਪੂਰਾ ਇਹਨੇ ਗਸ਼ਤ ਕੀਤੀ ਮਾਰਕੀਟ ਦੀ, ਇਹਨੂੰ ਕੁੱਤੇ ਪੈ ਗਏ ਤੇ ਇੱਥੇ ਆ ਕੇ ਬਹਿ ਗਿਆ।
ਅੱਛਾ ਜੀ।
ਫਿਰ ਮੈਂ ਤੇ ਮੇਰੇ ਭਰਾ ਨੇ, ਕਮਲ ਭਾਜੀ, ਇਹਨਾਂ ਦਾ ਘਰ ਇੱਥੇ, ਅਸੀਂ ਸਾਰੇ ਗਿੰਨੀ ਭਾਜੀ, ਸਾਰਿਆਂ ਨੇ ਆਪਣੇ ਆਪਣੇ ਗੁੱਟਾਂ ਚੋਂ ਨਿਕਲ ਕੇ ਇਹਨੂੰ ਘੇਰਾ ਪਾ ਕੇ ਫੜਿਆ। ਇਹ ਇਦਾਂ ਨਹੀਂ ਫੜਿਆ ਗਿਆ, ਘੇਰਾ ਪਾ ਕੇ ਫੜਿਆ ਇਹਨੂੰ, ਫਿਰ ਇੱਥੇ ਬਿਠਾ ਲਿਆ।
ਖੁੱਲ੍ਹਾ ਸਾਹਿਬ ਮੰਨਿਆ ਕੁਛ?
ਇਹ ਮੰਨਿਆ ਵੀ ਜਿੰਨੇ ਗੁਰੂ ਰਵਿਦਾਸ ਮਹਾਰਾਜ ਦੇ ਬੋਰਡ ਲੱਗੇ ਸੀ ਇਸ ਰੋਡ ਦੇ ਉੱਤੇ ਮੈਂ ਲਾਏ ਆ, ਤੇ ਮਾੜਾ ਮੋਟਾ ਮੈਂ ਸ਼ਟਰਾਂ ਸ਼ੁਟਰਾਂ ਦਾ ਵੀ ਇੱਕ ਅੱਧਾ ਦਾ ਕਿਸੇ ਦਾ ਉਹ ਕੀਤਾ, ਤੇ ਉਹ ਬਾਕੀ ਆਪਾਂ ਬਹੁਤੀ ਗੌਰ ਨਾਲ ਨਹੀਂ ਪੁੱਛਿਆ, ਕਿਉਂਕਿ ਆਪਾਂ ਪੁੱਛਾਂਗੇ ਤੇ ਆਪਾਂ ਤੇ ਪੁਲਿਸ 'ਚ ਵੀ।
ਨਹੀਂ, ਰਹਿਣ ਵਾਲਾ ਦੱਸਿਆ ਬੰਦੇ ਨੇ ਕਿੱਥੇ ਰਹਿਣ ਵਾਲਾ?
ਇੱਥੇ ਤਾਰਾ ਪੈਲਸ ਦੇ ਕੋਲ ਰਹਿੰਦਾ।
ਅੱਛਾ, ਤਾਰਾ ਪੈਲਸ ਦੇ ਕੋਲ ਰਹਿਣ ਵਾਲਾ।
ਤਾਂ ਤਾਰਾ ਪੈਲਸ ਦੇ ਕੋਲ ਕਹਿੰਦਾ ਪਰ ਸਾਡਾ ਵਾਕਫ ਨਹੀਂ ਹੈ।
ਇੱਥੇ ਰਹਿੰਦਾ, ਇੱਥੇ ਹੀ ਆ ਵੀ ਜੇ ਤੂੰ ਇੱਥੇ ਇੱਥੇ ਰਹਿਣ ਕੇ ਆਇਆ।
ਜੇ ਜੇ ਇੱਥੇ ਦਾ ਘਰ ਸਾਹਮਣੇ ਤੇ ਇੱਥੇ ਕਰਨਾ ਹੈ। ਸੁਣੋ ਮੋਟੀ ਗੱਲ ਭਾਜੀ, ਅਸੀਂ
ਗੱਲ ਹੈ ਕਿ ਰਾਤ ਛੈਣੀ ਹਥੌੜੀ ਲੈ ਕੇ ਘੁੰਮਣਾ।
ਅਸੀਂ ਆਪਣੇ ਘਰੋਂ ਹਥਿਆਰ ਇਸ ਕਰਕੇ ਲੈ ਕੇ ਆਏ ਸੋਟੀ ਵੀ ਚਲੋ ਜੇ ਉਹਦੇ ਕੋਲ ਕੋਈ ਮਾੜੀ ਚੰਗੀ ਚੀਜ਼ ਨਾ ਹੋਵੇ। ਦੂਜੀ ਗੱਲ ਇਹ ਹੈ, ਉਹਦੇ ਕੋਲ ਛੈਣੀ ਸੀ, ਹਥੌੜੀ ਸੀ, ਪਲਾਸ ਸੀ, ਦੱਸੋ ਉਹਦਾ ਕੀ ਕੰਮ ਹੈ?
ਹੂੰ।
ਅੱਧੀ ਰਾਤ ਨੂੰ
ਬਾਕੀ ਆ ਕਮਲ ਭਾਈ ਨੂੰ ਪੁੱਛੋ ਇਹਨਾਂ ਨੂੰ ਫਿਰ।
ਨਹੀਂ, ਜਿੱਦਾਂ ਤੁਸੀਂ ਪੁਲਿਸ
ਸੋ ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜਾ
ਛੱਡ ਦਿਓ ਮੈਨੂੰ, ਸਾਨੂੰ ਪੁਲਿਸ ਵਾਲਿਆਂ ਨੇ ਕਿਹਾ।
ਨਹੀਂ, ਪੁਲਿਸ ਨੇ ਕਿਹਾ ਤੁਹਾਨੂੰ, ਜਿੱਦਾਂ ਤੁਸੀਂ ਕਹਿ ਰਹੇ ਹੋ।
ਸੁਣ ਲਓ, ਮੈਂ ਤੁਹਾਨੂੰ ਸਵੇਰੇ ਰਿਕਾਰਡਿੰਗ ਸੁਣਾ ਦਿਆਂਗਾ। ਉਹ ਚ ਮੁਲਾਜ਼ਮ ਨੇ ਕਿਹਾ ਵੀ ਇਹਨੂੰ ਛੱਡ ਦਿਓ ਯਾਰ, ਜੇ ਕੋਈ ਗਾਂਹ ਕਰੂਗਾ ਤੇ ਅਸੀਂ ਫੜ ਲਾਂਗੇ ਦੁਬਾਰਾ, ਇੱਥੇ ਰਹਿਣਾ।
ਇਹ ਪੁਲਿਸ ਨੇ ਵੈਰੀਫਾਈ ਨਹੀਂ ਕੀਤੇ ਬਾਕੀ ਇੱਦਾਂ ਦਾ
ਉਹ ਭਾਜੀ ਉਹਨਾਂ ਦਾ ਹੱਥ ਨਹੀਂ ਲਾਇਆ ਉਹਨੂੰ, ਜਿੱਦਾਂ ਉਹ ਰਿਸ਼ਤੇਦਾਰ ਹੁੰਦਾ।
ਕਿਉਂਕਿ ਇਹ ਮਾਰਕੀਟ ਏਦਾਂ ਵੀ ਵਿਵਾਦਾਂ 'ਚ ਅਕਸਰ ਹੀ ਇੱਥੇ ਲੁੱਟਾਂ ਖੋਹਾਂ ਹੁੰਦੀਆਂ।
ਭਾਜੀ ਗੱਲ ਹੈ ਅਸੀਂ ਜੇ ਲੁੱਟਾਂ ਖੋਹਾਂ ਹੁੰਦੀਆਂ ਤੇ ਤਾਂ ਹੀ ਅੱਧੀ ਅੱਧੀ ਰਾਤ ਨੂੰ ਜਾਗਦੇ ਵੀ ਅਸੀਂ ਦੁਕਾਨਾਂ ਤੇ ਲੱਖਾਂ ਰੁਪਈਆ ਲਾ ਕੇ ਬੈਠੇ ਆ ਭਾਜੀ, ਆਪਣੇ ਨਿਆਣਿਆਂ ਦਾ ਢਿੱਡ ਵੱਢ ਕੇ ਇੱਥੇ ਬੈਠੇ ਆ ਅਸੀਂ, ਤਾਂ ਹੀ ਉਹ ਦੁ- ਬੈਠੇ ਆ, ਸਾਰੀ ਮਾਰਕੀਟ ਬੈਠੀ, ਘਰ ਵਾਲੇ ਥੋੜਾ ਮਾਰਕੀਟ ਵਾਲੇ ਸਾਰੇ ਆਪਣੇ ਆਪਣੇ ਘਰਾਂ 'ਚ ਇਕੱਠੇ ਹੋ ਕੇ ਆਏ ਆ।
ਤੁਸੀਂ ਹਰ ਵਾਰੀ ਧਰਨੇ ਦੇ
ਅਜੇ ਪਰਸੋਂ ਸਾਡੀ ਮਾਰਕੀਟ 'ਚ ਸਾਡਾ ਭਰਾ ਛੋਟਾ ਮਾਨ ਬੈਟਰੀ ਵਾਲਾ, ਲੱਖ ਡੇਢ ਲੱਖ ਦੀ ਬੈਟਰੀ ਬਚਾ ਦੀ ਚੋਰੀ ਹੈਗੀਆਂ, ਪੁਲਿਸ ਨੇ ਤੱਕ ਪਰਚਾ ਨਹੀਂ ਦਰਜ ਕੀਤਾ, ਅਜੇ ਤੱਕ ਉਹਨੂੰ ਟਰੇਸ ਨਹੀਂ ਕੀਤਾ, ਕੈਮਰੇ ਨਹੀਂ ਟਰੇਸ ਕੀਤੇ। ਕਿੱਥੇ ਖੜੇ ਆਪਾਂ? ਏਡੀਸੀ ਪੀਸੀਟੀ ਟੂ ਸਾਹਿਬ ਆਪਣੇ ਮਾਨੇ ਦਿੱਤੇ ਜੀ ਆਈਪੀਐਸ ਸਾਹਿਬ ਨੂੰ ਤੱਕ ਆਪਾਂ ਕੰਪਲੇਂਟ ਕੀਤੀ, ਅਜੇ ਤੱਕ ਕੋਈ ਗੱਲ ਨਹੀਂ ਹੋਈ। ਆ ਜੀਐਸ ਮੈਡੀਕਲ ਸਟੋਰ ਲੁੱਟਿਆ ਗਿਆ, ਅਜੇ ਤੱਕ ਕੋਈ ਕੰਪਲੇਂਟ ਨਹੀਂ ਹੋਈ।
ਨਹੀਂ, ਇਹ ਇੱਕ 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 ਚੀਜ਼ ਹੈ, ਇਸ ਚੀਜ਼ਾਂ ਨੂੰ ਮਤਲਬ ਕਿ ਇਗਨੋਰ ਕਿਉਂ ਕਰ ਰਹੀ ਹੈ ਪੁਲਿਸ, ਕਿਉਂ ਨਹੀਂ?
ਬੈਠੇ ਕਿੱਥੇ? ਇਹ ਤਾਂ ਭਾਜੀ ਪੁਲਿਸ ਨੂੰ ਪਤਾ ਹੋਊਗਾ ਵੀ ਚੋਰੀ।
ਨਹੀਂ, ਫਿਰ ਵੀ ਅਫਸਰ ਵੀ ਫੀਲਡ ਵਿੱਚ ਘੁੰਮਦੇ ਨੇ, ਠੀਕ ਹੈ, ਕਈ ਇੰਨੀਆਂ ਵਾਰਦਾਤਾਂ ਜਿਹੜੀਆਂ ਕਿਉਂਕਿ ਇੱਥੇ ਪਹਿਲਾਂ ਵੀ ਜਿਹੜੀ ਘਟਨਾ ਹੋਈ ਸੀ ਜਦੋਂ ਏਸੀਆਂ ਦੇ ਜਿਹੜੇ ਅ, ਲ- ਲਾ ਕੇ ਲੱਗੇ ਸੀ ਸਮਾਨ, ਠੀਕ ਹੈ, ਉਸ ਤੋਂ ਬਾਅਦ ਬੈਟਰੀਆਂ ਦੀ ਵੀ ਹੋ ਗਈ।
ਆਪਾਂ ਜੇ ਮੰਨਦਾ ਫੋਨ।
ਇੰਨਾ ਮਾਮਲਾ ਹਾਈਲਾਈਟ ਹੋਣ ਤੋਂ ਬਾਅਦ ਵੀ ਤਾਂ ਵੀ ਪੁਲਿਸ ਇਗਨੋਰ ਕਰ ਰਹੀ ਹੈ।
ਕਾਰਵਾਈ ਨਹੀਂ ਕਰਦੀ। ਦੇਖੋ, ਮੈਂ ਕੋਈ ਨਹੀਂ ਕੁਝ ਕਹਿਣਾ ਚਾਹੁੰਦਾ ਪੁਲਿਸ ਦੇ ਮਾਮਲੇ 'ਚ, ਤੁਹਾਨੂੰ ਵੀ ਪਤਾ ਹੀ ਹੈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਇਹ ਬੰਦਾ ਸੀ ਆਪ ਫੜਾਇਆ ਜੀ ਪੁਲਿਸ ਨੂੰ। ਕੱਲ ਪੁਲਿਸ ਤੇ ਕੀ ਕਾਰਵਾਈ ਕਰਦੀ ਹੈ, ਕਿਹੜਾ ਇਹਦੇ ਮਗਰ ਬੰਦਾ ਆਂਦਾ, ਫਿਰ ਦੇਖਾਂਗੇ। ਹੁਣ ਤਾਂ ਅਸੀਂ ਥਾਣੇ ਨਹੀਂ ਜਾਣਾ, ਅਸੀਂ ਥਾਣੇ ਪੁਲਿਸ ਫੇਰ ਫੋਨ ਕਰਨਗੇ, ਸਵੇਰੇ ਆਵਾਂਗੇ, ਇਹਨੂੰ ਰੱਖੋ ਜੋ ਇਹਨੂੰ ਸਮਾਨ ਇਹਦੇ ਕੋਲ ਬਰਾਮਦ ਕੀਤਾ। ਤੁਸੀਂ ਆਪਣੇ ਦੇਖੋ, ਮੀਡੀਆ ਸਮਾਜ ਦੀ ਤੀਜੀ ਅੱਖ ਹੈ, ਠੀਕ ਹੈ, ਸੱਚ ਝੂਠ ਦਾ ਸਾਹਮਣਾ ਤੁਸੀਂ ਕਰਦੇ ਹੋ। ਤੁਸੀਂ ਅਸੀਂ ਤੁਹਾਡੇ ਸਾਹਮਣੇ ਬੰਦੇ ਦੀ ਛੈਣੀ ਹਥੌੜੀ ਸਭ ਕੁਝ ਫੜਾਤਾ, ਉਹ ਬੰਦੇ ਨੇ ਓਬਲਾਈਜ਼ ਵੀ ਕੀਤਾ ਵੀ ਮੈਂ ਆ- ਇਹ ਫਲਾਨਾ ਢਿੰਗੜਾ, ਪਹਿਲੇ ਸਾਨੂੰ ਕਹਿੰਦਾ ਮਾਸੀ ਘਰੋਂ ਆਏ, ਫਲਾਨਾ ਆਏ, ਢਿੰਗੜਾ ਆਏ, ਸਭ ਝੂਠ ਬੋਲੀ ਜਾਂਦਾ।
ਹੂੰ
ਉਹਨੂੰ ਕਿਹਾ ਕਿ ਤੂੰ ਛੈਣੀ ਹਥੌੜਾ ਰੱਖੇ ਦਾ, ਕਿਉਂ ਰੱਖੇ ਦਾ?
ਹੂੰ
ਇਹ ਕਿਹਾ ਛੈਣੀ ਹਥੌੜਾ ਤੂੰ ਇਹ ਅੱਧੀ ਰਾਤ ਲੈ ਕੇ ਤੁਰਿਆ ਤੇ ਤੂੰ ਕਿਸੇ ਤਾਲੇ ਤੋੜਨੇ ਹੋਣਗੇ? ਕਹਿੰਦਾ ਮੈਂ ਹਥੌੜੀ ਮਾਰਾਂ।
ਕਿਉਂਕਿ ਕੋਈ ਨਾ ਕੋਈ ਸ਼ਾਇਦ ਵਾਰਦਾਤ ਦੇ ਅੰਜਾਮ ਦੇਣ ਨੂੰ ਹੀ ਬੰਦੇ ਰੱਖਿਆ ਸਮਾਨ।
ਕਹਿੰਦਾ ਮੈਂ ਹਥੌੜੀ ਮਾਰਾਂਗਾ ਤੇ ਆਵਾਜ਼ ਨਹੀਂ ਆਏਗੀ।
ਕਿਤੇ ਨਾ ਕਿਤੇ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀਗਾ।
ਬਿਲਕੁਲ ਬਿਲਕੁਲ।
ਤਾਲੇ ਜਿਹੜਾ ਸਮਾਨ ਆ, ਛੈਣੀ ਕਿਹੜਾ ਮਿਸਤਰੀ ਹੈ?
ਸੌ ਪਰਸੈਂਟ ਚੋਰ ਹੈ ਜੀ।
ਕਿਉਂਕਿ ਰਾਤ ਦਾ ਇਹ ਟਾਈਮ ਦੋ ਵਜੇ ਚੈਨੀ ਘੁੰਮਣਾ ਤਾਂ ਕੋਈ ਮਤਲਬ ਨਹੀਂ ਨਾ ਕੋਈ ਬੰਦਾ।
ਇਹ ਕੋਈ ਮਿਸਤਰੀ ਤਾਂ ਘੁੰਮਦਾ ਨਹੀਂ ਪਿਆ।
ਸੌ ਪਰਸੈਂਟ ਚੋਰ ਹੈ ਜੀ, ਉਹਦੀਆਂ ਗੱਲਾਂ ਤੋਂ ਜੱਜ ਹੋ ਗਿਆ। ਅਸੀਂ ਰਿਕਾਰਡਿੰਗ ਕੀਤੀ ਆ, ਉਹ ਆਪਣੇ ਮੂੰਹੋਂ ਮੰਨਿਆ ਵੀ ਮੈਂ ਫਲਾਣੀ ਫਲਾਣੀ ਥਾਂ ਤੋਂ ਬੋਰਡ ਲਾਏ ਆ, ਫਲਾਣੀ ਫਲਾਣੀ ਥਾਂ ਤੋਂ ਮੈਂ ਆ- ਹੋ ਕੇ ਆਇਆ। ਉਹ ਦੱਸ ਰਿਹਾ ਮੈਂ ਲੈਦਰ ਕੰਪਲੈਕਸ ਹੋਇਆ। ਲੈਦਰ ਕੰਪਲੈਕਸ ਥੋੜੇ ਦਿਨ ਪਹਿਲਾਂ ਰਮਨ ਇਲੈਕਟ੍ਰੋਨਿਕਸ ਤੇ ਵੀ ਚੋਰੀ ਹੋਈ ਹੈ।
ਜੀ।
ਉਹ ਵੀ ਆਪਾਂ ਪੁਲਿਸ ਨੂੰ ਕੰਪਲੇਂਟ ਦਿੱਤੀ, ਲੇਕਿਨ ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ, ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ। ਬਾਕੀ ਇਹ ਸੌ ਪਰਸੈਂਟ ਚੋਰ ਹੈ, ਕਨਫਰਮ ਹੋ ਗਿਆ। ਪੁਲਿਸ ਵੀ ਮੰਨ ਗਈ, ਉਹਦੀਆਂ ਗੱਲਾਂ ਤੋਂ ਜੱਜ ਹੋ ਗਿਆ ਵੀ ਇਹ ਚੋਰ ਹੈ।
ਸੋ ਦੇਖ
ਹੈ ਜੀ, ਇਹ ਕਮ ਸੇ ਕਮ ਚਾਰ ਪੰਜ ਬੰਦੇ ਆ, ਇਹਨਾਂ ਨੇ ਟਿਕਾਣਾ ਬਣਾਇਆ ਹੁੰਦਾ ਵੀ ਆਪਾਂ ਡੇਢ ਦੋ ਵਜੇ, ਤਿੰਨ ਵਜੇ, ਜਿੱਦਾਂ ਵੀ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋਵਾਂਗੇ। ਉਹ ਇਹ ਮੈਂ ਚੋ- ਥੋੜੇ ਦਿਨ ਪਹਿਲਾਂ ਆਪਣੇ ਕੈਮਰੇ 'ਚ ਦੇਖੇ ਸੀ, ਚਾਰ ਪੰਜ ਬੰਦੇ ਇੱਕ ਸੌ ਵੀਹ ਫੁੱਟ ਰੋਡ ਤੇ ਘੁੰਮਦੇ ਪਏ ਆ ਚੌਂਕ 'ਚ। ਮੈਂ ਆਪਣੇ ਕੈਮਰੇ 'ਚ ਰਿਕਾਰਡਿੰਗ ਕੱਢੀ ਹੋਈ ਆ, ਮੇਰੇ ਕੋਲ ਪਈ ਹੋਈ ਰਿਕਾਰਡਿੰਗ। ਲੇਕਿਨ ਇਹਨਾਂ ਦਾ ਗਿਰੋਹ ਹੈਗਾ, ਇਹ ਇਕੱਠੇ ਹੁੰਦੇ ਇੱਕ ਥਾਂ ਤੇ, ਬਾਅਦ ਚ ਕਾਂਡ ਕਰਦੇ ਆ। ਕਾਂਡ ਇਹ ਕਰਦੇ ਦਿਨ ਦਿਹਾੜੇ ਨਹੀਂ ਆ, ਮਤਲਬ ਚਾਰ ਤਿੰਨ ਚਾਰ ਦਿਨ ਦੇ ਵਿੱਚ ਵਿੱਚ। ਇਹ ਹੁਣ ਇਹਨਾਂ ਨੇ ਇਕੱਠੇ ਹੋਣਾ ਵਾ, ਤਿੰਨ ਚਾਰ ਵਜੇ ਦੇ ਵਿੱਚ ਵਿੱਚ ਕਾਂਡ ਕਰਨਾ।
ਤਾਂ ਪੁਲਿਸ ਨੂੰ ਕਿੱਦਾਂ ਦੇ ਦਿਓ? ਪੁਲਿਸ ਵਾਲੇ ਤੁਹਾਡੇ ਸਾਹਮਣੇ ਕਹਿ ਰਿਹਾ ਸੀਗਾ ਕਿ ਇਹਨੂੰ ਜਾਣ ਦਿਓ ਜੀ, ਹਨਾ?
ਪੁਲਿਸ ਨੇ ਆ ਵੀ ਨਹੀਂ ਪਤਾ
ਉਹਨਾਂ ਕੋਲ ਸਮਾਨ ਵੀ ਅ, ਸਭ ਕੁਝ ਸੀਗਾ, ਅ, ਛੈਣੀ, ਹਥੌੜੀ, ਪਲਾਸ, ਫਿਰ ਵੀ ਪੁਲਿਸ ਮੁਲਾਜ਼ਮ ਤੁਹਾਨੂੰ ਕਹਿ ਰਿਹਾ ਕਿ ਜਾਣ ਦਿਓ।
ਉਹਨਾਂ ਕੋਲ ਸਾਰਾ ਸਮਾਨ।
ਜੋ ਤੁਹਾਡਾ ਕਹਿਣਾ ਸੀਗਾ।
ਪੁਲਿਸ ਨੇ ਕੁਝ ਨਹੀਂ ਕਰਨਾ ਮਹਾਰਾਜ, ਉਹ ਹੁਣੇ ਕਹੀ ਜਾਂਦੀ ਮੂੰਹ ਤੇ, ਪੁਲਿਸ ਵਾਲੇ ਹੁਣੇ ਕਹੀ ਜਾਂਦੇ ਮੈਨੂੰ ਛੱਡ ਦਿੰਦੇ ਆ, ਆਪੇ ਕੋਈ ਕਾਂਡ ਹੋਏਗਾ ਤੇ ਫਿਰ ਫੜ ਲਾਂਗੇ।
ਕੋਲ ਇੰਨੇ ਹਥਿਆਰ ਨਹੀਂ ਹੈਗੇ ਜਿੰਨੇ ਇਹਨਾਂ ਕੋਲ ਹੈਗੇ ਨੇ। ਸੁਣੋ ਮੇਰੀ ਗੱਲ।
ਸਹੀ ਗੱਲ ਜੀ, ਰਾਤ ਨੂੰ ਘੁੰਮ ਰਹੇ
ਇੰਨੇ ਹਥਿਆਰ ਜਿਹੜੇ ਨੇ ਸਾਡੇ ਕੋਲ ਨਹੀਂ ਹੈਗੇ ਜਿੰਨੇ ਇਹਨਾਂ ਕੋਲ ਹੈਗੇ।
ਤੇ ਇਹਨਾਂ ਨੂੰ ਪੁਲਿਸ ਕਿੱਦਾਂ ਅਲਾਊਡ ਕਰ ਦਿੰਦੀ ਜੀ ਰਾਤ ਨੂੰ ਕਿਰਪਾਨਾਂ ਦਾਤ ਲੈ ਘੁੰਮਣ ਜਾਂ ਲੁੱਟਾਂ ਖੋਹਾਂ ਲੋਕਾਂ ਨਾਲ ਕਰਨ? ਕੋਈ ਆਮ ਬੰਦਾ ਗੱਡੀ ਡਾਂਗ ਰੱਖ ਲੇ ਤਾਂ ਪੁਲਿਸ ਪੁੱਛਣ ਲੱਗ ਪੈਂਦੀ ਹੈ, ਤੁਸੀਂ ਕਿਉਂ ਰੱਖੀ?
ਸਾਡੇ ਕੋਲ ਇੰਨੇ ਹਥਿਆਰ ਨਹੀਂ ਹੈਗੇ।
ਹੂੰ
ਅਸੀਂ, ਗੱਲ ਸੁਣ ਮੇਰੀ, ਆਮ ਲੋਕ ਹੈਗੇ।
ਪਾਪਾ ਜੀ, ਇੰਨੀ ਤੁਹਾਡੀ ਉਮਰ ਹੋ ਗਈ, ਕਦੀ ਤੁਸੀਂ ਪਹਿਲਾਂ ਦੇਖਿਆ ਸੀ ਇਦਾਂ ਦੇ ਕੰਮ ਹੁੰਦੇ ਸੀ?
ਨਹੀਂ ਹੋ ਮੇਰੀ ਸਾਡੇ ਕੋਲ ਹਥਿਆਰ ਇੰਨੇ ਨਹੀਂ ਹੈਗੇ ਜਿੰਨੇ ਇਹਨਾਂ ਕੋਲ ਹਥਿਆਰ।
ਹੁਣ ਨਹੀਂ ਕਿਉਂ ਲੱਗ ਪਏ ਜੀ? ਨਹੀਂ, ਹੁਣ ਤੁਹਾਨੂੰ ਕੀ ਲੱਗਦਾ, ਤੁਹਾਨੂੰ ਸਰਕਾਰ ਕੋ ਤੁਹਾਨੂੰ ਤੁਸੀਂ ਕਹਿੰਦੇ ਹੋ ਕਿ ਮੰਗ ਕਰਦੇ ਹੋ ਕਿ ਤੁਹਾਨੂੰ ਕੋਈ ਵੈਪਨ ਜਾਂ ਕੋਈ ਚੀਜ਼ ਰੱਖਣੀ ਚਾਹੀਦੀ ਹੈ, ਪਰ ਸਰਕਾਰ ਲੋਡ ਕਰੇ ਤੁਹਾਨੂੰ ਜਾਂ ਪੁਲਿਸ ਤੁਹਾਨੂੰ ਵੀ ਦੇਵੇ ਕੋਈ ਨਾ ਕੋਈ ਹਥਿਆਰ ਵੀ ਇਹਨਾਂ ਦਾ ਮੁਕਾਬਲਾ ਕਰਨ ਦੇ ਲਈ?
ਨਾ ਕੁਛ ਨਾ।
ਹੱਥ ਕਿੱਦਾਂ ਮੁਕਾਬਲਾ ਕਰੂਗੇ ਪਾਪਾ ਜੀ?
ਅਸੀਂ ਕਿੱਦਾਂ ਕਰ ਸਕਦੇ ਹਾਂ?
ਹਾਂਜੀ।
ਅਸੀਂ ਕਿੱਦਾਂ ਕਰ ਸਕਦੇ ਹਾਂ ਯਾਰ? ਜਿੰਨੇ ਹਥਿਆਰ ਇਹਨਾਂ ਕੋਲ ਨੇ, ਸਾਡੇ ਕੋਲ ਹੈ ਹੀ ਨਹੀਂ।
ਬਿਲਕੁਲ ਨਹੀਂ ਹੈਗਾ ਜੀ।
ਸੁਣ ਮੇਰੀ ਗੱਲ, ਆਹ ਦੁਕਾਨ ਹੈ ਸਾਹਮਣੇ ਲੁੱਟੀ ਹੈ।
ਹਾਂਜੀ।
ਔਰ ਗੱਲ ਸੁਣ, ਸ਼ਟਰ ਚੱਕ ਕੇ
ਹਾਂਜੀ।
ਤੇ ਭੈਣ ਦੀ ਲਾ ਉਹ ਸ਼ਟਰ ਚੱਕ ਲਿਆ ਉਹਨਾਂ ਨੇ।
ਹੂੰ।
ਤੇ ਸਾਡੇ ਕੋਲ ਐਨੇ ਹਥਿਆਰ ਨਹੀਂ ਹੈਗੇ ਜਿੰਨੇ ਇਹਨਾਂ ਕੋਲ ਨੇ।
ਨਹੀਂ, ਹਥਿਆਰ ਆ ਕਿੱਥੋਂ ਰਹੇ ਜੀ? ਜਲੰਧਰੋਂ ਆ ਰਹੇ, ਪੰਜਾਬ ਕਿੱਥੋਂ ਆ ਰਹੇ ਆ?
ਇਹਨਾਂ ਕੋਲ ਹੀ ਹੈ। ਪੁਲਿਸ ਪੁਲਿਸ ਵਾਲੇ ਸਾਰੇ ਹੀ ਯਾਰ ਰਲੇ ਮਿਲੇ ਨੇ।
ਕਿੱਥੋਂ, ਯੂਪੀ ਤੋਂ ਲੈ ਕੇ ਆ ਰਹੇ ਜੀ ਹਥਿਆਰ?
ਕੀ ਪਤਾ ਕਿੱਥੋਂ ਲੈ ਕੇ ਆ ਰਹੀ ਹੈ।